ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਰਮਨ ਗੱਖੜ, Gakhar Ayurveda Clinic Sadiq ਤੋਂ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗੁਰਵਿੰਦਰ ਸਿੰਘ ਜੀ ਨਾਲ, ਜੋ ਲਗਭਗ 4 ਸਾਲ ਤੋਂ ਸਾਈਨਸ ਤੇ ਨੱਕ ਦੀ ਐਲਰਜੀ ਤੋਂ ਪਰੇਸ਼ਾਨ ਸੀ ਅਤੇ ਕਾਫੀ ਲੰਮੇ ਸਮੇਂ ਤੋਂ ਐਲੋਪੈਥੀ ਦਵਾਈ ਖਾ ਰਹੇ ਸੀ। ਹਾਂਜੀ ਗੁਰਵਿੰਦਰ ਸਿੰਘ ਜੀ, ਕੀ ਪ੍ਰੋਬਲਮ ਕੀ ਸੀ ਤੇ ਕਿੰਨੇ ਸਮੇਂ ਤੋਂ ਸੀ?
ਡਾਕਟਰ ਸਾਹਿਬ, ਨੂੰ 3-4 ਸਾਲ ਤੋਂ ਮਤਲਬ ਕਿ ਪ੍ਰੋਬਲਮ ਸੀਗੀ ਐਲਰਜੀ ਦੀ ਤੇ ਅੱਖਾਂ 'ਚੋਂ ਜਿਹੜਾ ਪਾਣੀ ਆਉਂਦਾ ਰਹਿੰਦਾ ਸੀ ਜਦੋਂ ਵੀ ਛਿੱਕਾਂ ਲੱਗ ਜਾਂਦੀਆਂ ਸੀ, ਲਗਾਤਾਰ ਹੀ ਲੱਗਦੀਆਂ ਸੀ।
ਠੀਕ ਹੈ। ਹਾਂਜੀ।
ਤੇ ਗਲੇ 'ਚ ਮੇਰੇ ਰੇਸ਼ਾ ਡਿੱਗਦਾ ਰਹਿੰਦਾ ਸੀਗਾ।
ਠੀਕ ਹੈ।
ਤੇ ਨੱਕ 'ਚੋਂ ਪਾਣੀ ਵਗਦਾ ਰਹਿੰਦਾ ਸੀਗਾ।
ਠੀਕ ਹੈ।
ਜਦੋਂ ਵੀ ਮੈਂ ਸੁਬਾਹ ਉੱਠਣਾ, ਮੇਰਾ ਸਿਰ ਭਾਰਾ ਹੋਣਾ ਪੂਰਾ, ਮਤਲਬ ਕਿ ਮੁੜ ਕੇ ਛਿੱਕਾਂ ਆਉਣਾ ਸਟਾਰਟ ਹੋ ਜਾਂਦੀਆਂ।
ਹਾਂਜੀ। ਠੀਕ ਹੈ। ਠੀਕ ਹੈ।
ਜਾਂ ਜਦੋਂ ਵੀ ਕਿਤੇ ਠੰਡੇ ਥਾਂ ਤੋਂ ਗਰਮ ਥਾਂ 'ਤੇ ਜਾਂਦਾ, ਉਦੋਂ ਵੀ ਛਿੱਕਾਂ ਸਟਾਰਟ ਹੋ ਜਾਂਦੀਆਂ ਸੀਗੀਆਂ।
ਹਾਂਜੀ। ਠੀਕ ਹੈ।
ਜਾਂ ਜਦੋਂ ਮੌਸਮ ਬਦਲਦਾ ਸੀਗਾ ਜੀ, ਉਹਦੇ ਨਾਲ ਵੀ ਹੋ ਜਾਂਦਾ ਸੀਗਾ।
ਹਾਂਜੀ। ਠੀਕ ਹੈ।
ਉਹਦੇ ਨਾਲ ਬਹੁਤ ਦਿੱਕਤ ਹੁੰਦੀ ਸੀਗੀ ਮੈਨੂੰ।
ਤੇ ਤੁਸੀਂ ਐਲੋਪੈਥੀ ਮੈਡੀਸਨ ਕਿੰਨਾ ਟਾਈਮ ਖਾਧੀ ਹੈ?
ਇਹ ਮੈਂ ਘੱਟੋ ਘੱਟ 2 ਸਾਲ ਖਾ ਲਈ ਹੋਣੀ ਜੀ।
2 ਸਾਲ ਖਾਧੀ ਹੈ।
ਹਾਂਜੀ।
ਕੋਈ ਫਰਕ ਰਿਹਾ ਸੀ ਉਹਦੇ ਨਾਲ?
ਨਹੀਂ, ਉਹਦੇ ਨਾਲ ਮਤਲਬ ਕਿ ਜਿੰਨਾ ਚਿਰ ਦਵਾਈ ਲਈ ਜਾਂਦਾ ਸੀਗਾ ਉਨਾ ਟਾਈਮ ਹੀ ਸੈੱਟ ਸੀਗਾ।
ਹਾਂਜੀ। ਠੀਕ ਹੈ।
ਨਹੀਂ, ਇੱਦਾਂ ਕੋਈ ਹੈ ਨਹੀਂ ਸੀਗਾ।
ਠੀਕ ਹੈ। ਤੇ ਆਪਣਾ ਤੁਸੀਂ ਆਯੁਰਵੈਦਿਕ ਦਵਾਈ ਤੁਹਾਨੂੰ ਮੈਂ ਤਕਰੀਬਨ 2 ਤੋਂ 2.5 ਮਹੀਨੇ ਖਵਾਈ ਆ ਨਾ?
ਹਾਂਜੀ ਹਾਂਜੀ ਹਾਂਜੀ, 2.5 ਮਹੀਨੇ ਖਾਧੀ।
ਤਾਂ ਹੁਣ ਤੈਨੂੰ ਕਿਸ ਤਰ੍ਹਾਂ ਦਾ ਰਿਜ਼ਲਟ ਹੈ, ਕਿਸ ਤਰ੍ਹਾਂ ਫੀਲ ਹੁੰਦਾ, ਮਤਲਬ ਨੱਕ 'ਚੋਂ ਕੋਈ ਪਾਣੀ ਵਗੈਰਾ ਆ ਰਿਹਾ?
ਨਹੀਂ, ਹੁਣ ਦਿੱਕਤ ਹੈ ਨਹੀਂ ਜੀ ਕੋਈ ਵੀ।
ਕੋਈ ਛਿੱਕਾਂ ਆ ਰਹੀਆਂ ਹੋਣ?
ਨਹੀਂ ਜੀ ਨਹੀਂ, ਹੁਣ ਨਹੀਂ ਜੀ, ਹੁਣ ਸੈੱਟ ਹੈ ਜਮਾਂ।
ਸਿਰ ਦਾ ਭਾਰਾਪਣ? ਤੇ ਕਿਸੇ ਤਰ੍ਹਾਂ ਦੀ ਹੋਰ ਜਿਹੜਾ ਗਲੇ 'ਚ ਰੇਸ਼ਾ ਡਿੱਗਦਾ ਸੀਗਾ ਤੁਹਾਡੇ?
ਨਹੀਂ, ਉਹ ਵੀ ਠੀਕ ਹੋ ਗਿਆ ਜੀ।
ਠੀਕ ਹੋ ਗਿਆ।
ਹਾਂਜੀ, ਬਿਲਕੁਲ ਠੀਕ ਹੈ।
ਅੱਖਾਂ ਦੀ ਜਲਨ, ਪਾਣੀ, ਕਿਸੇ ਤਰ੍ਹਾਂ ਦਾ ਕੋਈ ਵੀ ਦਿੱਕਤ ਹੋਵੇ?
ਨਹੀਂ, ਸਹੀ ਹੈ ਜੀ ਹੁਣ ਸਾਰਾ ਕੁਛ।
ਕੋਈ ਤੁਹਾਨੂੰ ਆਯੁਰਵੈਦਿਕ ਦਵਾਈ ਦਾ ਲੱਗਿਆ ਹੋਵੇ ਵੀ ਇਹਨੇ ਐਲੋਪੈਥੀ ਤੋਂ ਘੱਟ ਕੰਮ ਕੀਤਾ ਜਾਂ ਉਸ ਤੋਂ ਵੱਧ ਹੀ ਸੀਗਾ?
ਨਹੀਂ, ਉਹਦੇ ਨਾਲ ਮੈਨੂੰ ਬਹੁਤ ਫਰਕ ਰਿਹਾ। ਉਹ ਤਾਂ ਕਿਉਂਕਿ ਜਿੰਨਾ ਚਿਰ ਮੈਂ ਲਈ ਜਾਂਦਾ ਠੀਕ ਰਹਿੰਦਾ ਸੀ।
ਠੀਕ ਹੈ।
ਇਹਨੂੰ ਹੁਣ ਮੈਨੂੰ ਖਾਧੀ ਨੂੰ 3 ਸਾਲ 3 ਮਹੀਨੇ ਹੋ ਗਏ ਆ, ਹਜੇ ਤੱਕ ਕੋਈ ਦਿੱਕਤ ਨਹੀਂ ਆਈ।
ਹਾਂਜੀ। ਹੁਣ ਤੁਸੀਂ ਗਰਮ ਸਰਦ ਦੇ ਵਿੱਚ ਜਾ ਸਕਦੇ ਹੋ?
ਹਾਂਜੀ, ਜਾਂਦਾ, ਮੈਨੂੰ ਕੋਈ ਦਿੱਕਤ ਨਹੀਂ ਆਉਂਦੀ ਗੀ।
ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਤਾਂ ਤੁਸੀਂ ਦੱਸ ਸਕਦੇ ਹੋ ਨਾ ਉਸ ਨੂੰ।
ਨਹੀਂ ਨਹੀਂ, ਹੁਣ ਕੋਈ ਦਿੱਕਤ ਨਹੀਂ ਮੈਨੂੰ ਜੀ, ਜਮਾਂ ਬਿਲਕੁਲ ਠੀਕ ਆ ਜੀ ਹੁਣ ਮੈਂ।
ਠੀਕ ਹੈ।
ਹਾਂਜੀ।
ਠੀਕ ਹੈ ਜੀ, ਧੰਨਵਾਦ।